ਮੈਂ ਕਿਆ ਕਰਾਂ? ਮੇਰੇ ਹੀਰੇ, ਮੇਰੇ ਹੀਰੇ ਆ ਕੇ ਮੈਂ ਕਿਆ ਕਰਾਂ? ਮੈਂ ਕਿੱਦਾਂ ਪਾਲਿਓ ਸੀਗੇ? ਮੈਂ ਬਹੁਤ ਕਿੱਥੇ ਜਾ?
ਚੁੱਪ ਕਰ ਜਾ।
ਚੁੱਪ ਕਰ। ਹਾਏ, ਮੈਂ ਕਿੱਦਾਂ ਕਰਾਂ? ਮੈਨੂੰ ਪਤਾ ਨਹੀਂ ਲੱਗਦਾ। ਓਏ ਮੰਮੀ।
ਬੜਾ ਲੜਕਾ ਸੀ।
ਹਾਂਜੀ।
ਕੀ ਕਾਰਨ ਰਿਹਾ ਉਸ ਨੂੰ?
ਦੇਖੋ ਜੀ, 2022 ਦੇ ਵਿੱਚ ਅੰਗੇਜਮੈਂਟ ਹੋਈ ਸੀ ਆ ਅਤੇ ਉਹ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ, ਆਪਣੇ ਕੋਲ ਕੁੜੀ ਨੂੰ ਰੱਖਿਆ। ਉੱਥੇ ਜਾ ਕੇ ਸਾਰਾ ਖਰਚਾ 25-26 ਲੱਖ ਰੁਪਈਆ ਅਸੀਂ ਲਾਇਆ ਸਾਰਾ ਕੋਲੋਂ, ਅਤੇ ਉੱਥੇ ਜਾ ਕੇ ਇਹਨੇ ਕੁੜੀ ਨੇ ਡੇਢ ਸਾਲ ਬਾਅਦ ਇਹਨਾਂ ਫੋਨ ਬੰਦ ਕਰਤਾ ਆਉਣਾ ਜਾਣਾ, ਪਿੱਛੇ ਮਗਰ ਮੁੰਡੇ ਨੂੰ ਇਗਨੋਰ ਕਰਨ ਲੱਗ ਪਈ। ਅਤੇ ਉਹ ਤੋਂ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਨੂੰ ਇਗਨੋਰ ਕਰਦੀ ਹੈ, ਪਿੱਛੇ ਪਾਉਂਦੀ ਹੈ। ਤਾਂ ਕਰਦੇ ਕਰਦੇ ਜੀ 2.5 ਸਾਲ ਫਿਰ ਉਹ ਉਸੇ ਘਰ ਵਿੱਚ ਰਹਿ ਗਏ ਸਾਲੇ ਮੇਰੇ ਦੇ, ਅਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਅਤੇ ਆਪਣਾ ਦੂਜਾ ਆਪਣੇ ਘਰ ਨੂੰ ਪੈਸੇ ਭੇਜੀ ਗਈ ਅਤੇ ਖਰਚਾ ਉਹ ਕਰਦੇ ਰਹੇ ਇਹਦਾ ਸਾਰਾ, ਜੋ ਕਿਰਾਇਆ ਰੈਂਟ ਸਾਰਾ ਖਰਚਾ ਅਸੀਂ ਕੀਤਾ।
ਕੀ ਗੱਲ ਹੋਈ ਸੀ ਜਿਹੜੀ ਲੜਕੇ ਤੁਹਾਡੇ ਨੇ ਇਹ ਕਦਮ ਚੁੱਕਿਆ?
ਯਾਨੀ ਕਿ ਆ ਕੇ ਦੁਬਾਰਾ ਫਿਰ ਉਹਨੇ ਵਿਆਹ ਕਰਨਾ ਸੀ?
ਵਿਆਹ ਕਰਾਉਣਾ ਸੀ ਆ ਕੇ ਦੁਬਾਰਾ।
ਕਿਹੜੇ
ਹੇਰਾਫੇਰੀ ਹੋਈ ਹੈ। ਮੈਂ ਪੁੱਛਿਆ ਕਿ ਕੀ ਹੇਰਾਫੇਰੀ ਹੋਈ ਹੈ, ਕੀ ਧੋਖਾ ਹੋਇਆ? ਇਹਨੇ ਕਿਹਾ ਕਿ ਮੈਂ ਆਪਣੇ ਲੜਕੇ ਦੀ, ਕਰਨਵੀਰ ਦੀ ਅੰਗੇਜਮੈਂਟ ਕੀਤੀ, ਮੰਗਣੀ ਕੀਤੀ, ਟਾਂਡੇ ਦੇ ਅੰਦਰ ਇੱਕ ਰੈਸਟੋਰੈਂਟ ਦੇ ਵਿੱਚ ਵੱਡਾ ਖਰਚ ਕਰਕੇ ਉਹਦੀ ਐਲਬਮ ਜਿਹੜੀ ਹੈ ਬਣੀ ਹੈ। ਲੜਕੀ ਵਾਲਿਆਂ ਨੇ ਇਹ ਵਾਅਦਾ ਕੀਤਾ ਕਿ ਅਸੀਂ ਕੈਨੇਡਾ ਜਾ ਕੇ ਲੜਕੀ ਨੂੰ ਜਿਹੜਾ, ਇਹ ਲੜਕੇ ਨੂੰ ਕੈਨੇਡਾ ਬੁਲਾਵਾਂਗੇ। ਲੇਕਿਨ ਜਦੋਂ ਲੜਕੀ ਦਾ ਸਾਰਾ ਖਰਚ ਜਿਹੜਾ ਲੜਕੇ ਵਾਲਿਆਂ ਦਾ ਵੀਜ਼ਾ ਲੱਗਾ, ਲੜਕੀ ਨੂੰ ਏਅਰਪੋਰਟ ਤੇ ਛੱਡਣ ਲਈ ਲੜਕਾ ਕਰਨਵੀਰ ਗੱਡੀ ਕਰਾ ਕੇ ਗਿਆ ਔਰ ਇੱਕ ਦਿਨ ਦੇ ਵਿੱਚ ਕਈ ਵਾਰ ਦੋ ਵਾਰ ਵੀ ਕਾਲ ਕਰਦੇ ਸੀ। ਔਰ ਲੜਕੀ ਜਦੋਂ ਕੈਨੇਡਾ ਗਈ, ਤੇ ਇਹ ਕੁਲਵਿੰਦਰ ਜੀ ਜਿਹੜੇ ਲੜਕੇ ਦੇ ਬਾਪ ਨੇ, ਇਹਨਾਂ ਦੇ ਉਹ ਸਾਲਾ ਸਾਹਿਬ, ਇਹਨਾਂ ਦੇ ਲੜਕੇ ਦਾ ਮਾਮਾ ਜੀ ਜਿਹੜੇ ਉੱਥੇ ਟੋਰਾਂਟੋ ਦੇ ਵਿੱਚ, ਕੈਨੇਡਾ ਦੇ ਵਿੱਚ ਹੈ, ਉਹ ਲੜਕੀ ਨੂੰ ਨਵਜੋਤ ਜਿਹਨੇ ਧੋਖਾ ਕੀਤਾ, ਜਿਹਦੇ ਪਰਿਵਾਰ ਨੇ ਧੋਖਾ ਕੀਤਾ, ਉਹਨੂੰ ਉਹ ਰਿਸੀਵ ਕਰਕੇ ਲੈ ਕੇ ਗਿਆ, ਆਪਣੇ ਘਰ ਦੇ ਅੰਦਰ ਰੱਖਿਆ ਔਰ ਪੂਰਾ ਖਰਚ 2-2.5 ਸਾਲ ਪੜ੍ਹਾਈ ਦਾ ਜਿਹੜਾ ਕੋ ਬਚਦਾ ਸੀ ਉਹ ਖਰਚ ਕੀਤਾ, ਉਹ ਤੋਂ ਰੈਂਟ ਤੱਕ ਨਹੀਂ ਲਿਆ ਔਰ ਉਹਨੂੰ ਗੱਡੀ ਤੇ ਕਾਲਜ ਸਕੂਲ ਛੱਡਣ ਜਾਂਦਾ ਸੀ, ਉਹਦੀ ਦੇਖ ਰੇਖ ਕਰਦਾ ਸੀ, ਸਿਰਫ ਇਸ ਗੱਲ ਤੇ ਕਿ ਮੇਰਾ ਭਾਣਜਾ ਜਿਹੜਾ ਆ ਉਹ ਕੈਨੇਡਾ ਆ ਜਾਵੇ। ਔਰ ਇਹ ਪੱਕੀ ਮੈਰਿਜ ਦੀ ਗੱਲ ਹੋਈ ਸੀ ਕਿਉਂਕਿ ਔਰ ਇਹਦਾ ਜਿਹੜਾ ਹੈ ਮੁੜ ਕੇ ਇਹਨਾਂ ਨਾਲ ਕੰਟੈਕਟ ਨਹੀਂ ਕੀਤਾ। ਲੜਕੇ ਤੋਂ ਜਿਸ ਤਰ੍ਹਾਂ ਕੁਲਵਿੰਦਰ ਨੇ ਦੱਸਿਆ, ਲੜਕੇ ਕਰਨਵੀਰ ਦੇ ਬਾਪ ਨੇ, ਕਿ ਪੈਸਿਆਂ ਦੀ ਮੰਗ ਵੀ ਕੀਤੀ ਹੈ ਔਰ ਲੜਕੀ ਨੇ ਆਪਣੇ ਭਰਾ ਨੂੰ ਕਾਰਵਾਈ ਕਰਕੇ 2 ਦੋਸ਼ੀ ਅਰੈਸਟ ਕੀਤੇ ਨੇ ਔਰ 4 ਬਾਕੀ ਨੇ। ਮੇਰੀ ਭਾਰਤ ਸਰਕਾਰ ਅੱਗੇ ਇਹ ਬੇਨਤੀ ਹੈ ਕਿ ਉਹ ਜਿਹੜੀ ਦੋਸ਼ੀ ਕੁੜੀ ਕੈਨੇਡਾ ਦੇ ਵਿੱਚ ਹੈ ਉਹਨੂੰ ਉੱਥੋਂ ਭਾਰਤ ਬੁਲਾਇਆ ਜਾਵੇ ਔਰ ਜਿਹੜਾ ਅਮਰੀਕਾ ਦੇ ਵਿੱਚ ਉਹਦਾ ਭਰਾ ਰਹਿੰਦਾ ਕੁੜੀ ਦਾ, ਉਹਨੂੰ ਵੀ ਬੁਲਾਇਆ ਜਾਵੇ, ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਅੱਗੇ ਤੋਂ ਇਸ ਤਰ੍ਹਾਂ।
ਸੈਲਾ ਕਲਾਂ ਦੇ ਕਰਨਵੀਰ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ, ਕੀ ਕਾਰਨ ਹੈ ਜਾਂ ਕੀ ਹੈ FIR ਵਗੈਰਾ ਦਰਜ?
ਕੱਲ੍ਹ ਸਾਨੂੰ ਅਰਲੀ ਮਾਰਨਿੰਗ ਜਿਹੜਾ ਆ ਕਿ ਬਾਲ ਸੈਲਾ ਜਿਹੜਾ ਹੈ, ਸੈਲਾ ਕਲਾਂ ਦੇ ਜਿਹੜੇ ਸਰਪੰਚ ਆ, ਉਹਨਾਂ ਦਾ ਫੋਨ ਮਸੂਲ ਹੋਇਆ ਸੀਗਾ ਕਿ ਕੁਲਵਿੰਦਰ ਸਿੰਘ ਦੇ ਜਿਹੜਾ ਵੱਡਾ ਬੇਟਾ ਆ ਕਰਨਵੀਰ, ਜਿਹੜਾ ਕਿ 24 ਸਾਲਾਂ ਦਾ, ਜਿਹਨੇ ਕਿ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਆ। ਇਹਦੇ ਸੰਬੰਧ ਵਿੱਚ ਜਿਹੜਾ ਮੇਰਾ ਚੌਂਕੀ ਇੰਚਾਰਜ ਆ ASI Onkar Singh ਮੌਕੇ 'ਤੇ ਪਹੁੰਚ ਕੇ ਜਿਹੜਾ ਕੁਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤੇ ਆ, ਜਿਹਦੇ ਮੁਤਾਬਕ ਕਿ 6 ਜਣੇ ਦੇ FIR ਦਰਜ ਹੋਈ ਆ।
ਸਰ, ਕੋਈ ਅਰੈਸਟ ਵੀ ਪਾਈ ਗਈ?
ਹਾਂਜੀ, ਇਹਦੇ ਵਿੱਚ ਜਿਹੜੇ ਆ ਨਵਜੋਤ ਕੌਰ ਕੁੜੀ ਹੈਗੀ ਆ, ਮੁੰਡਾ ਕਰਨਵੀਰ ਆ, ਇਹਨਾਂ ਦਾ ਆਪਸ 'ਚ 15/5/2022 ਨੂੰ ਰਿੰਗ ਸਰਾਮਣੀ ਹੋਈ ਸੀਗੀ, ਜਿਹੜੀ ਕਿ ਰਿੰਗ ਸਰਾਮਣੀ ਤੋਂ ਬਾਅਦ ਇਹਨਾਂ ਦਾ ਇੱਕ ਐਗਰੀਮੈਂਟ ਹੋਇਆ ਸੀ ਜ਼ਬਾਨੀ ਕਿ ਜਿਹੜੀ ਨਵਜੋਤ ਕੌਰ ਆ, ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਣ ਤੇ ਕੈਨੇਡਾ ਤੇ ਜਿਹੜੀ ਆ ਨਵਜੋਤ ਕੌਰ ਕੁੜੀ ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋਲ, ਜਿਹੜਾ ਕਿ ਉਲਟ ਹੀ ਜਿਹੜੀ ਨਵਜੋਤ ਕੌਰ ਆ ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ, ਕਿਸੇ ਹੋਰ ਨਾਲ ਕਰਨਾ ਹੈ। ਇਹਦੇ ਦੁੱਖੋਂ ਜਿਹੜਾ ਹੈ ਕਰਨਵੀਰ ਨੇ ਜਿਹੜਾ ਆ 19-20 ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਲੀਲਾ ਆਪਣੀ ਸਮਾਪਤ ਕਰ ਲਈ।
ਸਰ, ਮੇਨ ਕਾਰਨ ਇਹੀ ਹੈ ਕਿ ਲੜਕੀ ਦੇ ਕਰਕੇ ਉਹਨੇ ਜੋ ਜੀਵਨ ਲੀਲਾ ਸਮਾਪਤ ਕੀਤੀ?
ਫਿਲਹਾਲ ਤਾਂ ਜੋ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੋਂ ਜਿਹੜਾ ਆ ਉੱਥੇ ਦੇ ਮੋਹਤਬਰ ਜਿਹੜੇ ਸਰਪੰਚ ਵਗੈਰਾ ਹੈਗੇ ਆ, ਉਹਨਾਂ ਤੋਂ ਇਹੀ ਪਾਇਆ ਗਿਆ ਕਿ ਇਹਨਾਂ ਦੀ 15/5/2022 ਨੂੰ ਰਿੰਗ ਸਰਾਮਣੀ ਹੋਈ ਸੀਗੀ, ਜਿਹੜੀ ਕੁੜੀ ਦਸੰਬਰ ਮਹੀਨੇ 2022 'ਚ ਕੈਨੇਡਾ ਮੂਵ ਹੋਈ ਆ। 1.5 ਸਾਲ ਗੱਲਾਂ ਕਰਦੀ ਰਹੀ ਹੈ, ਬਾਅਦ 'ਚ ਉਹਨੂੰ ਕੁੜੀ ਨੂੰ ਮੁੰਡੇ ਨੂੰ ਬਲੌਕ ਕਰਤਾ ਉਹਨੇ ਕੁੜੀ ਨੂੰ।
ਤੇ ਜਿਹੜਾ ਕੁੜੀ ਇਸ ਮੁੰਡਾ ਜਿਹੜਾ ਇਸੇ ਦੁੱਖੋਂ ਜਿਹੜਾ ਆ ਕਿ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ।
ਅਰੈਸਟ ਕਿੰਨਿਆਂ ਦੀ ਪਾਈ ਹੈ?
ਇਹਦੇ ਵਿੱਚ ਅਸੀਂ ਦੋ ਜਣਿਆਂ ਦੀ, ਕੁੜੀ ਦੇ ਜਿਹੜੇ ਆ ਮਾਂ ਪਿਓ ਦੀ, ਬਲਵਿੰਦਰ ਤੇ ਰਾਜਵਿੰਦਰ ਕੌਰ ਦੀ ਅਸੀਂ ਅਰੈਸਟ ਪਾਈ ਹੈ।
ਠੀਕ।